ਪਾਰਕਿੰਗ ਸਲੋਟਸ ਜਿਹੜੇ ਹੈਗੇ ਨੇ ਵਾਹੀਕਲਸ ਦੇ, ਉਹਨਾਂ ਦੀ ਚੈਕਿੰਗ ਰਿਗਾਰਡਿੰਗ 8 ਪੁਆਇੰਟ ਚੂਜ਼ ਕੀਤੇ ਗਏ ਨੇ। ਉਹਨਾਂ 8 ਪੁਆਇੰਟਾਂ ਦੇ ਉੱਤੇ ਜਿਹੜਾ ਹੈਗਾ ਅੱਜ ਅਲੱਗ-ਅਲੱਗ ਆਫੀਸਰਸ ਐਂਡ SHO ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਾਂਗੇ ਤੇ ਉਸ ਚੈਕਿੰਗ ਦੇ ਰਿਗਾਰਡਿੰਗ ਹੀ ਅੱਜ ਜਿਹੜਾ ਇਹ ਪ੍ਰੋਗਰਾਮ 2 ਤੋਂ 4 ਵਜੇ ਦਾ ਲਿਖਿਆ ਗਿਆ। ਤਾਂ ਉਸ ਜਿਹੜੇ ਜਿਸ ਤਰ੍ਹਾਂ ਕਿ ਬੱਸ ਸਟੈਂਡ, ਸਮਰਾਲਾ ਚੌਂਕ, DMC ਜਾਂ ਹੋਰ ਜਿਹੜੇ ਅਦਰ ਪੁਆਇੰਟਸ ਹੈਗੇ ਨੇ, ਉਹਨਾਂ ਸਾਰਿਆਂ ਦੇ ਉੱਤੇ ਚੈਕਿੰਗ ਕੀਤੀ ਜਾਊ।
ਸਰ, ਕਿਸ ਟਾਈਪ ਦੀ, ਮਤਲਬ ਕੀ ਉਹਦੇ ਵਿੱਚ ਫਾਈਂਡ ਕਰ?
ਅਬੰਡਨ ਜਿਹੜੇ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਜਾਂ ਜਿਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਹੋਏਗਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਚੈਕਿੰਗ ਸਪੈਸ਼ਲ ਕੰਪੇਨ ਚਲਾਈ ਗਈ ਹੈ।
ਸਰ, ਪਹਿਲਾਂ ਵੀ ਜਿਵੇਂ ਆਰਡਰਸ ਕਈ ਵਾਰੀ ਪਾਸ ਕੀਤੇ ਹੋਏ ਨੇ, ਪਾਰਕਿੰਗ ਲੋਟਸ ਜਿਹੜੇ ਮੈਨੇਜ ਕਰਦੇ ਨੇ ਕਿ ਕੋਈ ਅਬੰਡੈਂਟ ਵਹੀਕਲ ਦੁਆਰਾ ਨਾ ਖੜਿਆ ਹੋਵੇ ਤੇ ਜਿਹੜੇ ਵੀ ਵਹੀਕਲਸ ਪਾਰਕ ਕਰ ਰਹੇ ਨੇ ਉਹਨਾਂ ਦਾ ਪ੍ਰੋਪਰ ਡਿਟੇਲਸ ਹੋਵੇ।
ਮੋਸਟ ਪ੍ਰੋਬਬਲੀ ਇਸੇ ਲਈ ਹੀ ਚੈਕਿੰਗ ਇਹ ਟੀਮਸ ਬਣਾ ਕੇ ਜਿਹੜੀ ਹੈਗੀ ਹੈ, ਸਪੈਸ਼ਲੀ ਚੈਕਿੰਗ ਕਰਨ ਲਈ ਇਹ ਟੀਮਸ ਬਣਾਈਆਂ ਗਈਆਂ ਨੇ। ਉਹ ਇਹ ਸਾਰੇ ਹੀ ਜਿਹੜੇ ਹੈਗੇ ਨੇ ਵਹੀਕਲਸ ਦੇ ਡਾਕੂਮੈਂਟਸ ਜਾਂ ਜੋ ਵੀ ਹੈਗੇ ਆ, ਉਹ ਇਹਨਾਂ ਸੰਬੰਧੀ ਹੋਈ ਇਹ ਟੀਮਸ ਬਣਾਈਆਂ ਗਈਆਂ।
ਤੇ ਕਿੰਨੇ ਪੁਆਇੰਟਸ ਤੇ ਚੈਕਿੰਗ ਹੈ?
8 ਪੁਆਇੰਟਸ ਤੇ ਚੈਕਿੰਗ ਹੋਏਗੀ ਅੱਜ।
ਤੇ ਕੋਈ ਸਰ ਅੱਜ ਜੇ ਕੋਈ ਇਹੀ ਵਹੀਕਲ ਵਗੈਰਾ ਰਿਕਵਰ ਵੀ ਹੁੰਦੀ ਹੈ, ਕੋਈ ਕਾਰਵਾਈ ਫਰਦਰ ਕੀਤੀ ਜਾਂਦੀ ਹੈ ਫਿਰ?
ਬਿਲਕੁਲ ਜੀ, ਉਹ ਜੋ ਵੀ ਲੀਗਲ ਪ੍ਰੋਸੈਸ ਹੋਏਗਾ, ਉਸ ਲੀਗਲ ਪ੍ਰੋਸੈਸ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ।
ਦੁਕਾਨਦਾਰਾਂ ਨੂੰ ਵੀ ਸੁਨੇਹਾ ਦਿੱਤਾ ਜਾ ਰਿਹਾ?
ਅਜੇ ਤਾਂ ਪਾਰਕਿੰਗ ਸਲੋਟਸ ਦੇ ਉੱਪਰ ਚੈਕਿੰਗ ਹੈ, ਇਹਦੇ ਵਿੱਚ ਦੁਕਾਨਦਾਰਾਂ ਦੀ ਚੈਕਿੰਗ ਵਾਲਾ ਨਹੀਂ, ਜਦੋਂ ਮਤਲਬ ਪਾਰਕਿੰਗ ਸਲੋਟਸ ਜਿਹੜੇ ਹੈਗੇ ਉਹਨਾਂ ਨੂੰ ਚੈੱਕ ਕੀਤਾ ਜਾਊ।
ਨੋਟਿਸ ਵਗੈਰਾ ਵੀ ਕੋਈ ਦਿੱਤਾ ਜਾ ਰਿਹਾ?
ਕਿਸ ਚੀਜ਼ ਦੇ?
ਦੁਕਾਨਦਾਰਾਂ ਨੂੰ ਬੋਲਿਆ ਜਾ ਰਿਹਾ।
ਨਹੀਂ, ਮੈਂ ਤਾਂ ਪਾਰਕਿੰਗ ਸਲੋਟਸ ਬਾਰੇ ਜਿਹੜੀ ਹੈ ਸਾਡੀ ਇਹ ਟੀਮਸ ਬਣਾਈਆਂ ਨੇ, ਇਹਦੇ ਵਿੱਚ ਅਜੇ ਕੋਈ ਇਸ ਤਰ੍ਹਾਂ ਦਾ ਜਿਹੜਾ ਹੋਰ ਕੋਈ ਇਸ ਤੋਂ ਇਲਾਵਾ ਨਹੀਂ।
ਅਪਨ ਸ਼ਰਮਾ ਜੀ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਵੱਖ-ਵੱਖ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਕਰੀਬ 150 ਦੇ ਕਰੀਬ ਪੁਲਿਸ ਫੋਰਸ ਲੱਗੀ ਹੋਈ ਹੈ, ਜਿਸ 'ਚ ਬੱਸ ਸਟੈਂਡ ਤੋਂ ਇਲਾਵਾ ਵੀ ਜਿਹੜੇ ਆਪਣੇ DC office, ਆਪਣਾ ਫਿਰ ਕਿਪਸ ਮਾਰਕੀਟ, DMC, ਇਹਨਾਂ ਵੱਖ-ਵੱਖ ਥਾਵਾਂ ਜਿੱਥੇ ਪਾਰਕਿੰਗਾਂ ਹੈਗੀਆਂ ਨੇ, ਉੱਥੇ ਵੱਖ-ਵੱਖ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਕਈ ਵਾਰੀ ਕੋਈ ਵਹੀਕਲ, ਥੈਫਟ ਵਹੀਕਲ ਜਾਂ ਕੋਈ ਵਾਰਦਾਤ ਕਰਕੇ ਵਹੀਕਲ ਕੋਈ ਪਾਰਕਿੰਗ 'ਚ ਖੜਾ ਕਰ ਦਿੰਦੇ ਆ, ਉਹਨੂੰ ਅਸੀਂ ਟੈਕਨੀਕਲ ਤੌਰ ਤੇ ਜੇ ਕੋਈ ਸਸਪੈਕਟਡ ਵਹੀਕਲ ਹੈ, ਉਹ ਚੈੱਕ ਕੀਤੇ ਜਾ ਰਹੇ ਨੇ। ਬਿਲਕੁਲ, ਵੱਖ-ਵੱਖ ਥਾਵਾਂ ਤੇ ਮੈਂ ਤੁਹਾਨੂੰ ਦੱਸਿਆ ਵੀ ਵੱਖਰੀਆਂ ਵੱਖਰੀਆਂ ਟੀਮਾਂ ਸਾਡੀਆਂ ਬਣਾਈਆਂ ਗਈਆਂ। ਹੁਣ ਬੱਸ ਸਟੈਂਡ ਦੇ ਉੱਤੇ ਸਾਡੇ ਆਪਣੇ ACP investigation Harsh, ACP civil line Guriqbal ਤੇ ਨਾਲ SHO 5 number ਤੇ ਹੋਰ ਜਿਹੜੀਆਂ ਵੱਖ-ਵੱਖ ਟੀਮਾਂ ਇੱਥੇ ਚੈੱਕ ਕਰ ਰਹੀਆਂ। ਇੱਦਾਂ ਅਲੱਗ-ਅਲੱਗ ਟੀਮਾਂ 8 ਨੰਬਰ ਡਿਵੀਜ਼ਨ SHO ਆਪਣੀ ਚੈੱਕ ਕਰ ਰਹੇ ਨੇ, ਆਪਣੇ ਵੈਸਟ ਦੇ ਵਿੱਚ ACP West ਜਿਹੜੇ ਉਹ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਰੇਲਵੇ ਸਟੇਸ਼ਨ ਜਿਹੜੇ ਉਹਨਾਂ ਦੀ ਡਿਊਟੀ ਲੱਗੀ, ਉੱਥੇ ਆਪਣੀ ਚੈੱਕ ਕੀਤੀ ਹੈ ਜੀ। ਬਿਲਕੁਲ, ਉਹ ਸਾਰਾ ਕੁਝ ਚੈੱਕ ਕਰ ਰਹੇ ਹਾਂ। ਜੇ ਕੋਈ ਇੱਦਾਂ ਦਾ ਕੋਈ ਸਸਪੀਸ਼ੀਅਸ ਵਹੀਕਲ, ਕਈ ਵਾਰੀ ਚੋਰੀ ਕੀਤਾ ਕੋਈ ਵਹੀਕਲ ਹੋਰ ਥਾਂ ਤੋਂ ਚੋਰੀ ਕਰਕੇ, ਜਿਹੜੇ ਹੁੰਦੇ ਨੇ ਕੋਈ ਇੱਦਾਂ ਦੇ ਕ੍ਰਾਈਮ ਪੇਸ਼ਾ ਲੋਕ ਪਾਰਕਿੰਗਾਂ ਦਾ ਸਹਾਰਾ ਲੈ ਕੇ ਇੱਥੇ ਖੜਾ ਕਰ ਜਾਂਦੇ ਨੇ, ਉਹ ਚੈੱਕ ਕੀਤੇ ਜਾ ਰਹੇ ਨੇ।
ਪਾਰਕਿੰਗ ਸਲੋਟਸ ਜਿਹੜੇ ਹੈਗੇ ਨੇ ਵਾਹੀਕਲਸ ਦੇ, ਉਹਨਾਂ ਦੀ ਚੈਕਿੰਗ ਰਿਗਾਰਡਿੰਗ 8 ਪੁਆਇੰਟ ਚੂਜ਼ ਕੀਤੇ ਗਏ ਨੇ। ਉਹਨਾਂ 8 ਪੁਆਇੰਟਾਂ ਦੇ ਉੱਤੇ ਜਿਹੜਾ ਹੈਗਾ ਅੱਜ ਅਲੱਗ-ਅਲੱਗ ਆਫੀਸਰਸ ਐਂਡ SHO ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਾਂਗੇ ਤੇ ਉਸ ਚੈਕਿੰਗ ਦੇ ਰਿਗਾਰਡਿੰਗ ਹੀ ਅੱਜ ਜਿਹੜਾ ਇਹ ਪ੍ਰੋਗਰਾਮ 2 ਤੋਂ 4 ਵਜੇ ਦਾ ਲਿਖਿਆ ਗਿਆ। ਤਾਂ ਉਸ ਜਿਹੜੇ ਜਿਸ ਤਰ੍ਹਾਂ ਕਿ ਬੱਸ ਸਟੈਂਡ, ਸਮਰਾਲਾ ਚੌਂਕ, ਡੀਐਮਸੀ ਜਾਂ ਹੋਰ ਜਿਹੜੇ ਅਦਰ ਪੁਆਇੰਟਸ ਹੈਗੇ ਨੇ, ਉਹਨਾਂ ਸਾਰਿਆਂ ਦੇ ਉੱਤੇ ਚੈਕਿੰਗ ਕੀਤੀ ਜਾਊ।
ਸਰ, ਕਿਸ ਟਾਈਪ ਦੀ, ਮਤਲਬ ਕੀ ਉਹਦੇ ਵਿੱਚ ਫਾਈਨ ਕਰ?
ਅਬੰਡਨ ਜਿਹੜੇ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਜਾਂ ਜਿਸ ਤਰ੍ਹਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵਹੀਕਲ ਹੋਏਗਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਚੈਕਿੰਗ ਸਪੈਸ਼ਲ ਕੰਪੇਨ ਚਲਾਈ ਗਈ ਹੈ।
ਸਰ, ਪਹਿਲਾਂ ਵੀ ਜਿਵੇਂ ਆਰਡਰਸ ਕਈ ਵਾਰੀ ਪਾਸ ਕੀਤੇ ਹੋਏ ਨੇ, ਪਾਰਕਿੰਗ ਲੋਟਸ ਜਿਹੜੇ ਮੈਨੇਜ ਕਰਦੇ ਨੇ ਕਿ ਕੋਈ ਅਬੰਡੈਂਟ ਵਹੀਕਲ ਦੁਆਰਾ ਨਾ ਖੜਿਆ ਹੋਵੇ ਤੇ ਜਿਹੜੇ ਵੀ ਵਹੀਕਲਸ ਪਾਰਕ ਕਰ ਰਹੇ ਨੇ ਉਹਨਾਂ ਦਾ ਪ੍ਰੋਪਰ ਡਿਟੇਲਸ ਹੋਵੇ।
ਮੋਸਟ ਪ੍ਰੋਬਬਲੀ ਇਸੇ ਲਈ ਹੀ ਚੈਕਿੰਗ ਇਹ ਟੀਮਸ ਬਣਾ ਕੇ ਜਿਹੜੀ ਹੈਗੀ ਹੈ, ਸਪੈਸ਼ਲੀ ਚੈਕਿੰਗ ਕਰਨ ਲਈ ਇਹ ਟੀਮਸ ਬਣਾਈਆਂ ਗਈਆਂ ਨੇ। ਉਹ ਇਹ ਸਾਰੇ ਹੀ ਜਿਹੜੇ ਹੈਗੇ ਨੇ ਵਹੀਕਲਸ ਦੇ ਡਾਕੂਮੈਂਟਸ ਜਾਂ ਜੋ ਵੀ ਹੈਗੇ ਆ, ਉਹ ਇਹਨਾਂ ਸੰਬੰਧੀ ਹੋਈ ਇਹ ਟੀਮਸ ਬਣਾਈਆਂ ਗਈਆਂ।
ਤੇ ਕਿੰਨੇ ਪੁਆਇੰਟਸ ਤੇ ਚੈਕਿੰਗ ਹੈ?
8 ਪੁਆਇੰਟਸ ਤੇ ਚੈਕਿੰਗ ਹੋਏਗੀ ਅੱਜ।
ਤੇ ਕੋਈ ਸਰ ਅੱਜ ਜੇ ਕੋਈ ਇਹੋ ਜਿਹੀ ਵਹੀਕਲ ਵਗੈਰਾ ਰਿਕਵਰ ਵੀ ਹੁੰਦੀ ਹੈ, ਕੋਈ ਕਾਰਵਾਈ ਫਰਦਰ ਕੀਤੀ ਜਾਂਦੀ ਹੈ ਫਿਰ?
ਬਿਲਕੁਲ ਜੀ, ਉਹ ਜੋ ਵੀ ਲੀਗਲ ਪ੍ਰੋਸੈਸ ਹੋਏਗਾ, ਉਸ ਲੀਗਲ ਪ੍ਰੋਸੈਸ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ।
ਦੁਕਾਨਦਾਰਾਂ ਨੂੰ ਵੀ ਸੁਨੇਹਾ ਦਿੱਤਾ ਜਾ ਰਿਹਾ?
ਅਜੇ ਤਾਂ ਪਾਰਕਿੰਗ ਸਲੋਟਸ ਦੇ ਉੱਪਰ ਚੈਕਿੰਗ ਹੈ, ਇਹਦੇ ਵਿੱਚ ਦੁਕਾਨਦਾਰਾਂ ਦੀ ਚੈਕਿੰਗ ਵਾਲਾ ਨਹੀਂ, ਜਦੋਂ ਮਤਲਬ ਪਾਰਕਿੰਗ ਸਲੋਟਸ ਜਿਹੜੇ ਹੈਗੇ ਉਹਨਾਂ ਨੂੰ ਚੈੱਕ ਕੀਤਾ ਜਾਊ।
ਨੋਟਿਸ ਵਗੈਰਾ ਵੀ ਕੋਈ ਦਿੱਤਾ ਜਾ ਰਿਹਾ?
ਕਿਸ ਚੀਜ਼ ਦੇ?
ਦੁਕਾਨਦਾਰਾਂ ਨੂੰ ਬੋਲਿਆ ਜਾ ਰਿਹਾ।
ਨਹੀਂ, ਮੈਂ ਤਾਂ ਪਾਰਕਿੰਗ ਸਲੋਟਸ ਬਾਰੇ ਜਿਹੜੀ ਆਈ ਸਾਡੀ ਇਹ ਟੀਮਸ ਬਣਾਈਆਂ ਨੇ, ਇਹਦੇ ਵਿੱਚ ਅਜੇ ਕੋਈ ਇਸ ਤਰ੍ਹਾਂ ਦਾ ਜਿਹੜਾ ਹੋਰ ਕੋਈ ਇਸ ਤੋਂ ਇਲਾਵਾ ਨਹੀਂ ਹੈ।